ਚੋਰੀ ਚੋਰੀ ਘਰ ਵਾਲੇ ਦੇ ਵੱਲੋਂ ਦੂਜਾ ਵਿਆਹ ਕਰਵਾਇਆ ਜਾ ਰਿਹਾ ਸੀ, ਪਰ ਜਦੋਂ ਪਹਿਲੀ ਪਤਨੀ ਨੂੰ ਪਤਾ ਲੱਗਿਆ ਤਾਂ ਉਸਨੇ ਵਿਆਹ ਦੇ ਵਿੱਚ ਪਹੁੰਚ ਕੇ ਹਾਈ ਵੋਲਟੇਜ ਡਰਾਮਾ ਕੀਤਾ, ਜਿਸ ਤੋਂ ਬਾਅਦ ਵਿਆਹ ਵਾਲੇ ਲਾੜੇ ਅਤੇ ਬਰਾਤੀਆਂ ਨੂੰ ਭਾਜੜਾਂ ਪੈ ਗਈਆਂ ਤੇ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਦੋਹਾਂ ਧਿਰਾਂ ਦੀ ਲੜਾਈ ਰੋਕੀ ਤੇ ਲਾੜੇ ਨੂੰ ਹਿਰਾਸਤ ਵਿੱਚ ਲਿਆ। ਇਹ ਮਾਮਲਾ ਜਿਹੜਾ ਹੈ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਅਧੀਨ ਪੈਂਦੇ ਪਿੰਡ ਲੱਖਾ ਸਿੰਘ ਵਾਲਾ ਤੋਂ ਸਾਹਮਣੇ ਆਇਆ ਹੈ। ਪੀੜਤ ਪਤਨੀ ਦਾ ਕਹਿਣਾ ਹੈ ਕਿ ਮੈਨੂੰ ਤਲਾਕ ਦਿੱਤੇ ਬਿਨਾਂ ਹੀ ਮੇਰੇ ਘਰ ਵਾਲੇ ਦੇ ਵੱਲੋਂ ਦੂਜਾ ਵਿਆਹ ਕਰਵਾਇਆ ਜਾ ਰਿਹਾ ਸੀ, ਜਿਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕੀ ਨਾਮ?
ਹਾਂਜੀ, ਕੀ ਨਾਮ ਤੁਹਾਡਾ?
ਹਰਮੇਸ਼ ਕੌਰ।
ਰਮੇਸ਼ ਕੌਰ, ਕਿੱਥੇ ਵਿਆਹੇ ਸੀ? ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਪਿੰਡ ਇੱਥੇ ਲਾੜੀਆਂ, ਮੇਗਾ ਪੰਜ ਗਰਾਈ ਠਾੜ।
ਹਾਂਜੀ।
2021 ਫਰਵਰੀ 2।
ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ।
ਹਾਂ।
ਤੇ ਕੀ ਕੁੱਟਮਾਰ ਕੀਤੀ, ਕੀ ਕਾਰਨ?
ਹਾਂਜੀ, ਕੁੱਟਮਾਰ ਕਰਕੇ ਕੱਢ ਤਾ ਨੇ।
ਕਿੰਨੀ ਦੇਰ ਹੋ ਗਈ ਕੱਢੇ ਨੂੰ?
4 ਸਾਲ ਹੋ ਗਏ।
ਤੁਹਾਡੇ ਤੇ
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਾਹਵਾ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, 3-4 ਸਾਲ ਹੋ ਗਏ।
ਹੂੰ ਹੂੰ ਅੱਛਾ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰਾਉਣ ਲੱਗੇ ਨੇ।
ਕੀ ਵਿਆਹ ਕਰਾਉਂਦਾ ਪਿਆ ਸੀ ਬੰਦੇ?
ਹਾਂਜੀ, ਤੇ ਇਹ ਇੱਥੋਂ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਕਿਸ ਤਰ੍ਹਾਂ ਫੜ ਕੇ ਲਿਆਂਦਾ?
ਹਾਂ।
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
ਪੁਲਿਸ ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਬਿਨਾਂ ਤੁਹਾਨੂੰ ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ ਕਰ?
ਹਾਂ, ਇੱਕ ਤਰਫੀ ਆਪ ਵੀ ਕੇਸ ਜਿੱਤਾ ਫਿਰਦਾ ਤੇ ਮੇਰਾ ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਹੂੰ। ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਹੋ, ਕਿਸ ਤਰ੍ਹਾਂ?
ਹਾਂਜੀ, 4 ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋਈ ਕਿੱਥੇ ਖਲਾ।
ਤੇ ਤੁਹਾਨੂੰ ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਕਿਤੇ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ?
ਹਾਂਜੀ। ਹਾਂਜੀ।
ਕਿ ਬਰਾਤ ਨਹੀਂ ਬਰਾਤ ਵੀ ਆਈ ਸੀ ਨਾਲ?
ਹਾਂਜੀ। ਹਾਂਜੀ, ਬਰਾਤ ਵੀ ਆਈ ਹੈ।
ਹੁਣ ਕੀ ਮੰਗਦੇ ਹੋ? ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦੇਣ ਕਰਕੇ ਤੇ ਮੈਂ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੋਣੀ ਚਾਹੀਦੀ। ਹੂੰ ਹੂੰ।
ਉਹ ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ
ਕਾਰਵਾਈ ਇਹੋ ਹੀ, ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋਜ਼ ਰੋਜ਼ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਉੱਥੇ ਹੀ ਪੀੜਤ ਔਰਤ ਦੇ ਚਚੇਰੇ ਭਰਾ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ।
ਇਹ ਮੇਰਾ ਨਾਂ ਜੀ ਜੋਗਿੰਦਰ ਸਿੰਘ ਹੈ ਜੀ।
ਕੀ ਨਾਂ ਤੁਹਾਡਾ?
ਮੈਂ ਪਿੰਡ ਮੇਰਾ ਚੱਕ ਟੈਬ ਟਿੱਬੀ ਹੈ ਜੀ।
ਹਾਂਜੀ ਹਾਂਜੀ। ਜੋਗਿੰਦਰ ਸਿੰਘ, ਲੜਕੀ ਕੀ ਲੱਗਦੀ ਜੀ?
ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ, 6 ਭੈਣਾਂ ਨੇ ਮੇਰੇ ਚਾਚੇ ਦੀ ਕੁੜੀ।
ਹਾਂਜੀ। ਇਹ ਕਿੱਥੇ ਵਿਆਹੀ ਸੀ?
ਤੇ ਕੀ ਹੋਇਆ ਅੱਜ?
ਇਹ ਅੱਜ ਜੀ, ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ।
ਪਹਿਲਾਂ ਕਿੱਥੇ ਵਿਆਹੀ?
ਪਹਿਲਾਂ ਇਹ ਕੁੜੀ ਇੱਧਰ ਲਾੜੀਆਂ ਵਿਆਹੀ ਸਰਜੀਤ ਵਾਲੇ।
ਹੂੰ।
ਤੁਹਾਡੀ ਭੈਣ?
ਹਾਂ, ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਵਾਲੇ ਵਿਆਹੀ ਸੀ, ਪਰ 4 ਸਾਲ ਹੋ ਗਏ, 4 ਸਾਲ ਕੁੜੀ ਬੂਹੇ ਤੇ ਬੈਠੀ ਏ।
ਕਿੰਨੀ ਦੇਰ ਪਹਿਲਾਂ ਕੁੱਟਮਾਰ ਕਰ?
ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ।
ਹੂੰ।
ਫਿਰ ਇਹਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ 'ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ, ਉਹ ਵੀ ਸਾਡੇ ਕੋਲ ਪ੍ਰੂਫ ਨੇ, ਪਰ ਇਹਨੇ ਸਾਡੇ ਨਾਲ ਕੋਈ ਵੀ ਨਿਬੇੜੀ ਨਹੀਂ, ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ। ਉਹ ਤੋਂ ਬਾਅਦ ਚ ਇਹਨੇ ਆ ਕੇ ਅੱਜ ਪਿੰਡ ਪਿੰਡ ਲੱਖਾ ਅਲੀ, ਲੱਖਾ ਹਾਜੀ ਦੇ ਵਿੱਚ ਆ ਕੇ ਬਰਾਤ ਆ ਗਿਆ।
ਲੱਖਾ ਸਿੰਘ। ਲੱਖਾ ਸਿੰਘ।
ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ।
ਨਹੀਂ ਨਹੀਂ, ਲੱਖਾ, ਲੱਖਾ ਸਿੰਘ।
ਅਸੀਂ ਦੋ ਮੁਲਾਜ਼ਮ ਲਏ ਨੇ ਪੁਲਿਸ ਵਾਲੇ, ਤੇ ਅਸੀਂ ਜਾ ਤੇ ਸਾਰੇ ਪਿੰਡ 40-50 ਜੀਆਂ ਨੇ ਜਾ ਤੇ ਅਸੀਂ ਉੱਥੋਂ ਫੜਿਆ ਤੇ ਅਸੀਂ ਬਰਾਤ ਦੇ ਵਿੱਚੋਂ ਚੱਕਿਆ।
ਰਾਤ ਦੇ ਵਿੱਚ ਚੱਕਿਆ?
ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਡਿਆ, ਹੋਰ ਵੀ ਕਿਸੇ ਧੀ ਭੈਣ ਦਾ ਇਹ ਜਾਂਦਾ, ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਰਖਲਾਫੀ ਕਰੇਦਾ। ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਏ ਮੇਰਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਵੀ ਇਹਨੂੰ ਗਰੀਬ ਘਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ। ਤੇ ਬਾਕੀ ਇਹਨਾਂ ਦੇ 6 ਕੁੜੀਆਂ ਨੇ। ਮੈਂ ਬਹੁਤ ਬਹੁਤ ਇਹ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਏ, ਮੇਰਾ ਚਾਚਾ ਬੇਰੁਜ਼ਗਾਰ ਏ, ਦਿਹਾੜੀ ਜਾਂਦਾ, ਉਹਨੂੰ ਕੋਈ ਉਹਦੇ ਕੋਲ ਤਰੀਕ ਵਾਸਤੇ ਰੁਪਈਆ ਨਹੀਂਗਾ। ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ, ਆਦੇ ਘਰੋਂ ਤੇਲ ਪਾ ਕੇ ਆਏ ਨੇ। ਜਿੰਨੇ ਵੀ ਆ ਬੰਦੇ ਸੰਗਤ ਬੈਠੀ ਹੈ, ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ। ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗੁੰਜਾਇਸ਼ ਨਹੀਂ ਏ। ਮੰਨ ਲਓ ਗੁੰਜਾਇਸ਼ ਉਹ ਤੇਲ ਨਹੀਂ ਪਾ ਸਕਦੇ, ਨਾਲੇ ਆ ਵਿਚਾਰੇ, ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ, ਤੇ ਅਸੀਂ ਇਹਨੂੰ 2.5 ਲੱਖ ਰੁਪਈਏ ਦੇ ਨੂੰ ਦਾਜ ਪਹਿਲਾਂ ਦਿੱਤਾ ਸ਼੍ਰੋਮਣੀ ਕਮੇਟੀ ਨੇ, ਜੀਰੇ ਸ਼੍ਰੋਮਣੀ ਕਮੇਟੀ ਜਿੰਦਾ ਵਿਆਹ ਹੋਇਆ ਸੀ ਗੁੜੀਆ ਦਾ, ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ, ਤੇ 1.5 ਲੱਖ ਇਹਨੂੰ ਅਸੀਂ ਆਪਣੇ ਕੋਲ ਦਿੱਤਾ। ਇਹਨੂੰ 3 ਲੱਖ ਰੁਪਈਆ ਦੇ ਗਿਆ, ਤੇ ਜੇ ਮੋਟਰਸਾਈਕਲ ਦੀ ਡਿਮਾਂਡ ਇਹਨੇ ਰੱਖੀ ਹੋਰ।
ਇਹ ਨਵਾਂ ਵਿਆਹ ਕਰਾ ਰਿਹਾ?
ਇਹ ਨਵਾਂ ਅੱਜ ਦੀ ਤਰੀਕ, ਅੱਜ ਤਰੀਕ ਕਿੰਨੀ ਹੈ ਜੀ?
19 20 ਹੈ।
ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਜੀ ਇੱਕ ਹੋਰ ਧੀ ਭੈਣ ਦਾ ਇਹ ਜ਼ਿੰਦਗੀ ਖਰਾਬ, ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਡਿਆ ਇਹ ਭੈਣ ਚੋ। ਇਹ ਜਿਹੜਾ ਸਰਜੀਤ ਸਿੰਘ ਹੈ, ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਕੀਤੀ ਜਾਵੇ ਸਾਡੀ।